ਗੜ੍ਹਸ਼ੰਕਰ ਵਿਖੇ ਜਨਤਕ ਜਥੇਬੰਦੀਆਂ ਵੱਲੋਂ ਸੂਬਾਈ ਕਿਸਾਨ ਆਗੂ ਗੁਰਨੇਕ ਸਿੰਘ ਭੱਜਲ ਅਤੇ ਸੀਟੂ ਦੇ ਸੂਬਾਈ ਆਗੂ ਮਹਿੰਦਰ ਕੁਮਾਰ ਬੱਡੋਆਣਾ ਦੀ ਅਗਵਾਈ ਵਿੱਚ ਮੋਦੀ ਸਰਕਾਰ ਵੱਲੋਂ ਪੇਸ਼ ਕੀਤੇ ਬਜਟ ਖਿਲਾਫ ਸ਼ਹਿਰ ਅੰਦਰ ਰੋਸ ਮਾਰਚ ਕਰਦਿਆਂ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਕੇਂਦਰ ਸਰਕਾਰ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਇਹ ਬਜਟ ਸਿਰਫ ਸਰਮਾਏਦਾਰ ਤੇ ਪੂੰਜੀਪਤੀਆਂ ਲਈ ਹੈ ਅਤੇ ਮੋਦੀ ਸਰਕਾਰ ਵੱਲੋਂ ਇੱਕ ਵਾਰ ਫਿਰ ਤੋਂ ਕਿਸਾਨਾਂ, ਮਜ਼ਦੂਰਾਂ ਤੇ ਮਿਹਨਤਕਸ਼ ਲੋਕਾਂ ਲਈ ਇਸ ਬਜਟ ਵਿੱਚ ਕੋਈ ਵੀ ਰਾਹਤ ਨਹੀਂ ਦਿੱਤੀ ਗਈ, ਜਿਸ ਦੇ ਲਈ ਹੀ ਮੋਦੀ ਸਰਕਾਰ ਨੂੰ ਲੋਕ ਵੋਟਾਂ ਵਿੱਚ ਸਬਕ ਸਿਖਾਉਣਗੇ।
ਅੱਜ ਜਨਤਕ ਜਥੇਬੰਦੀਆਂ ਵੱਲੋਂ ਏਕਾ ਕਰਕੇ ਕੇਂਦਰ ਦਾ ਜਿਹੜਾ ਬਜਟ ਆਇਆ, ਉਹਦੇ ਵਿਰੋਧ 'ਚ ਉਹਦਾ ਪੁਤਲਾ ਫੂਕਿਆ ਮੋਦੀ ਦਾ, ਕਿਉਂਕਿ ਚੌਦਾਂ ਤੋਂ ਲੈ ਕੇ ਅੱਜ ਤੱਕ ਵੋਟਾਂ ਮਜ਼ਦੂਰ ਤੇ ਕਿਸਾਨ, ਮੁਲਾਜ਼ਮ, ਹੇਠਲੇ ਵਰਗ ਦੀਆਂ ਲੈ ਕੇ ਸੇਵਾ ਜਿਹੜੀ ਪੂੰਜੀਪਤੀਆਂ ਦੀ ਕਰ ਰਿਹਾ। ਅਸੀਂ ਇਹਦਾ ਵਿਰੋਧ ਕਰਦੇ ਆ ਰਹੇ ਹਾਂ। ਆਸ ਸੀਗੀ ਇਸ ਬਜਟ 'ਚ ਕਿ ਇਲੈਕਸ਼ਨ ਮੂਹਰੇ ਆ ਗਈ ਆ, ਇਲੈਕਸ਼ਨ ਸ਼ਾਇਦ ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਛੋਟੇ ਕਿਸਾਨਾਂ ਨੂੰ ਕੋਈ ਰਾਹਤ ਦਿੱਤੀ ਜਾਏਗੀ, ਪਰ ਬਜਟ ਦੇ ਵਿੱਚ ਨਾ ਕਿਸਾਨਾਂ ਲਈ ਕੁਝ, ਨਾ ਮਜ਼ਦੂਰਾਂ ਲਈ ਕੁਝ ਵੀ। ਇਸ ਕਰਕੇ ਇਹਦੀਆਂ ਅਸੀਂ ਨੀਤੀਆਂ ਦਾ ਵਿਰੋਧ ਕਰਦੇ ਹਾਂ। ਨਵੇਂ-ਨਵੇਂ ਕਾਨੂੰਨ ਬਣਾ ਰਿਹਾ, ਰਨ ਐਂਡ ਹਿੱਟ ਹੈ, ਉਹਦੇ ਸਕੂਟਰ ਚਲਾਉਣ ਵਾਲਾ, ਟਰੈ- ਟਰਾਲਾ ਚਲਾਉਣ ਵਾਲਾ, ਕਾਰ ਚਲਾਉਣ ਵਾਲਾ, ਸਾਰੇ ਉਹ 'ਚ ਆਉਂਦੇ ਆ। ਉਹ ਕਾਨੂੰਨ ਦਾ ਅਸੀਂ ਵਿਰੋਧ ਕਰਦੇ ਹਾਂ। ਜਿੰਨੇ ਕਾਨੂੰਨ ਲੈ ਕੇ ਆ ਰਿਹਾ, ਜਿਹੜਾ ਗੈਸ ਸਿਲੰਡਰ ਵੱਧ ਰਿਹਾ, ਮਹਿੰਗਾਈ ਵੱਧ ਰਹੀ ਆ, ਪੂੰਜੀਪਤੀ ਹੋਰ ਤਕੜਾ ਹੋ ਰਿਹਾ ਤੇ ਗਰੀਬ ਹੋਰ ਗਰੀਬ ਹੋ ਰਿਹਾ। ਅਸੀਂ ਆ ਕਹਿੰਦੇ ਆ, ਇਹ ਜਿਹੜੀਆਂ ਸਾਡੀਆਂ ਭੈਣਾਂ, ਇਹਨਾਂ ਨੂੰ ਮਜ਼ਦੂਰੇ ਹੀ ਮੰਨ ਲਓ। ਜੋ ਪੰਜਾਬ ਸਰਕਾਰ ਮਜ਼ਦੂਰ ਨੂੰ ਦਿੰਦੀ ਹੈ, ਉਹੀ ਇਹਨਾਂ ਨੂੰ ਦੇ ਦਿੱਤਾ ਜਾਵੇ, ਫਿਰ ਵੀ ਇਹਨਾਂ ਦਾ ਗੁਜ਼ਾਰਾ ਹੋ ਸਕਦਾ। ਪੱਚੀ ਸੌ ਰੁਪਇਆ ਮਾਣ ਭੱਤਾ ਦਿੱਤਾ ਜਾਂਦਾ, ਉਹਦੇ ਲਈ ਮਤਲਬ ਸਦਾ ਹੀ ਡਿਊਟੀ ਤੇ ਰੱਖਣਾ ਚਾਹੁੰਦੇ ਇਹਨਾਂ ਨੂੰ। ਇਸ ਕਰਕੇ ਅ- ਅੱਜ ਅਸੀਂ ਮੋਦੀ ਦਾ ਪੁਤਲਾ ਫੂਕਿਆ। ਅਸੀਂ ਜਿਹੜਾ ਸੋਲਾਂ ਤਰੀਕ ਨੂੰ ਸਾਰਾ ਭਾਰਤ ਬੰਦ ਕਰ ਰਹੇ ਹਾਂ, ਉਹਦੇ 'ਚ ਮਜ਼ਦੂਰ ਵੀ ਹੈ, ਕਿਸਾਨ ਵੀ ਹੈ।
ਜਿਹੜਾ ਕੱਲ ਬੀਜੇਪੀ ਦੀ ਸਰਕਾਰ ਨੇ, ਜਿਹੜਾ ਵਿੱਤ ਮੰਤਰੀ ਹੈ ਜਿਹੜੀ ਸੀਤਾਰਮਨ, ਉਹਨੇ ਜਿਹੜਾ ਬਜਟ ਪੇਸ਼ ਕੀਤਾ, ਉਹਦੇ ਵਿੱਚ ਮਜ਼ਦੂਰਾਂ ਕਿਸਾਨਾਂ ਲਈ ਕੁਝ ਨਹੀਂ, ਸਕੀਮ ਵਰਕਰਾਂ ਲਈ ਕੁਝ ਨਹੀਂ। ਜਿਹੜਾ ਇਹ ਬਜਟ, ਇਹਦੇ ਬਾਰੇ ਇੱਕੋ ਗੱਲ ਕਹਾਂਗੇ, ਇਹ ਅਮੀਰਾਂ ਪੱਖੀ ਬਜਟ, ਅਡਾਨੀਆਂ ਤੇ ਅੰਬਾਨੀਆਂ ਨੂੰ ਰਾਹਤ ਦਿੰਦਾ, ਮਜ਼ਦੂਰਾਂ ਤੇ ਮੁਲਾਜ਼ਮਾਂ ਕਿਸਾਨਾਂ ਨੂੰ ਇਹਦੀ ਕੋਈ ਰਾਹਤ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਇਹ ਬਜਟ ਜਿਹੜਾ ਆ, ਉਹ ਮਜ਼ਦੂਰਾਂ ਪੱਖੀ, ਕਿਸਾਨਾਂ ਪੱਖੀ, ਸਕੀਮ ਵਰਕਰਾਂ ਦੇ ਪੱਖੀ ਹੋਣਾ ਚਾਹੀਦਾ, ਕਿਉਂਕਿ ਜੇ ਕੋਈ ਦੇਸ਼ ਨੂੰ ਪਾਲਦਾ, ਉਹ ਮਜ਼ਦੂਰ ਤੇ ਕਿਸਾਨ ਪਾਲਦਾ। ਜੇ ਅੱਜ ਕੋਈ ਇੰਡਸਟਰੀ ਵੱਧ ਫੁੱਲ ਰਹੀ ਆ ਜਾਂ ਕੋਈ ਕੰਮ ਥੱਲੇ ਵੱਧ ਫੁੱਲ ਰਿਹਾ, ਉਹ ਮਜ਼ਦੂਰਾਂ ਕਿਸਾਨਾਂ ਕਰਕੇ ਜਾਂ ਮੁਲਾਜ਼ਮਾਂ ਕਰਕੇ ਅੱਜ ਇਹ ਦੇਸ਼ ਦੀ ਤਰੱਕੀ ਹੋ ਰਹੀ ਆ। ਜੇ ਉਹਨਾਂ ਨੂੰ ਕੁਝ ਨਹੀਂ ਦੇਣਾ ਤੇ ਤਰੱਕੀ ਕਾਹਦੀ? ਇਸ ਕਰਕੇ ਜਿੰਨੇ ਬਜਟ ਮੋਦੀ ਨੇ ਪਿਛਲੇ ਸਮੇਂ 'ਚ ਪੇਸ਼ ਕੀਤੇ ਜਾਂ ਕੱਲ੍ਹ ਪੇਸ਼ ਕੀਤਾ, ਉਹ ਰਾਹਤ ਜਿਹੜੀ ਆ ਅਮੀਰਾਂ ਨੂੰ, ਅਮੀਰ ਹੋਰ ਅਮੀਰ ਹੋਣਗੇ, ਗਰੀਬ ਹੋਰ ਇੰਨਾ ਅਮੀਰ ਹੋਏਗਾ, ਕਿਉਂਕਿ ਇਹਦੇ ਨਾਲ ਗਰੀਬ ਲੋਕਾਂ ਦੀ ਥੱਲੇ ਸ਼ਕਤੀ ਨਹੀਂ ਵਧੇਗੀ। ਜਿੰਨਾ ਚਿਰ ਦੇਸ਼ ਅੰਦਰ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ ਦੀ, ਆਮ ਲੋਕਾਂ ਦੀ ਖਰੀਦ ਸ਼ਕਤੀ ਨਹੀਂ ਵੱਧਦੀ, ਤਾਂ ਉਹਦੇ ਨਾਲ ਦੇਸ਼ ਕਦੀ ਵੀ ਤਰੱਕੀ ਨਹੀਂ ਕਰਦਾ। ਅਸੀਂ ਕੀਤਾ ਸੀਆਈਟੀਯੂ ਵੱਲੋਂ ਕੀਤਾ, ਇਹਦੇ ਵਿੱਚ ਆਂਗਣਵਾੜੀ ਯੂਨੀਅਨ, ਇਹਦੇ ਵਿੱਚ ਆਸ਼ਾ ਵਰਕਰ, ਇਹਦੇ ਵਿੱਚ ਮਜ਼ਦੂਰ, ਭੱਠਿਆਂ ਦੇ ਮਜ਼ਦੂਰ, ਕਿਸਾਨ, ਸਾਰਿਆਂ ਨੇ ਇਕੱਠੇ ਹੋ ਕੇ ਸੀਆਈਟੀਯੂ ਦੇ ਝੰਡੇ ਥੱਲੇ ਸਾਰਿਆਂ ਨੇ ਇਕੱਠੇ ਹੋ ਕੇ ਮੋਦੀ ਸਰਕਾਰ ਦਾ ਜਿਹੜਾ ਬਜਟ ਮਜ਼ਦੂਰਾਂ ਗਰੀਬਾਂ ਵਿਰੋਧੀ ਆ, ਉਹ ਕੇਂਦਰ ਸਰਕਾਰ ਦਾ ਅੱਜ ਅਸੀਂ ਪੁਤਲਾ ਫੂਕਿਆ।